ਇੱਧਰ ਕਰਦੇ ਪੁੱਤ। ਖੋਲ ਕੇ ਖੋਲ ਦੇ ਪੁੱਤ। ਇਹਦੇ ਪੰਜ ਬੱਚੇ ਕੱਲੀ ਨਹੀਂ ਰੱਸੀ ਜੀ। ਗੁਰਵੀਰ, ਗੁਰਵੀਰ, ਕਈ ਰੱਸੀ ਕਿੰਨੇ ਬੱਚੇ ਨੇ ਤੇ ਇੱਕ 12।
ਆਜੋ ਸਰ, ਬਾਈਕ ਕਰ।
ਕਿੰਨੇ ਮੁੰਡਾ ਇਹਨੂੰ ਲੈ ਚਲੀ।
ਹਾਂਜੀ ਸਰ, ਕੀ ਕਾਰਨ ਆ ਇੱਥੇ? ਇੱਕ ਪਾਸੇ ਤਾਂ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਇਹਨਾਂ ਤੇ ਪਰਚੇ ਆ, ਦੂਜੇ ਪਾਸੇ ਇਹ ਵੀ ਸੁਣਨ ਨੂੰ ਆ ਰਿਹਾ ਕਹਿੰਦੇ ਨਜਾਇਜ਼ ਕਬਜ਼ਾ ਸੀ। ਕੀ ਕਾਰਨ ਆ, ਕਿਉਂ ਢਾਇਆ ਜਾ ਰਿਹਾ?
ਇਹ ਪਿੰਡ ਬਾਜੇਵਾਲ ਦੀ ਜ਼ਮੀਨ ਤੇ, ਛੱਪੜ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹਦੇ ਸੰਬੰਧ ਵਿੱਚ ਇਹਨੂੰ ਢਾਇਆ ਜਾ ਰਿਹਾ।
ਪਹਿਲਾਂ ਕੋਈ ਇੰਟੀਮੇਸ਼ਨ ਦਿੱਤਾ ਸੀ ਇਹਨੂੰ?
ਹਾਂਜੀ, ਇਹਦਾ ਕਾਫੀ ਚਿਰ ਦਾ ਕੇਸ ਚੱਲਦਾ ਸੀਗਾ, ਉਹਦੇ ਵਿੱਚ ਇਹ ਮਤਲਬ ਇਹ ਕਲੀਅਰ ਹੋਇਆ ਵੀ ਇਹਦਾ ਇੱਥੇ ਕਬਜ਼ਾ ਨਜਾਇਜ਼ ਕਬਜ਼ਾ, ਤੇ ਉਹ ਨੋਟਿਸ ਦੇ ਕੇ ਸਾਰਾ ਇਹ ਕਬਜ਼ਾ।
ਪਰ ਸਰ, ਘਰ ਵਾਲਿਆਂ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਵੀ ਹੋਰ ਵੀ 40 ਘਰ ਐਵੇਂ ਦੇ ਆ ਜਿਨ੍ਹਾਂ ਨੇ ਕਬਜ਼ਾ ਕੀਤਾ, ਉਹਨਾਂ ਤੇ ਕੀ ਐਕਸ਼ਨ?
ਇਹ ਡੀਡੀਪੀਓ ਦਾ ਸੀਗੇ ਜਿਹੜਾ ਕੇਸ ਉੱਥੋਂ ਫਾਈਨਲ ਹੋਇਆ ਵੀ ਇਹਦਾ ਕਬਜ਼ਾ ਛਡਾਇਆ ਜਾਵੇ, ਤਾਂ ਉਸ ਹਿਸਾਬ ਦੇ ਨਾਲ ਉਹ ਕਬਜ਼ਾ ਛਡਾਇਆ ਗਿਆ। ਜੇ ਹੋਰ ਵੀ ਕੋਈ ਹੋਊਗਾ ਇਸ ਤਰ੍ਹਾਂ ਤਾਂ ਉਹ ਵੀ ਕਬਜ਼ਾ ਛਡਾਇਆ ਜਾਊਗਾ।
ਮਤਲਬ ਇਹ ਨਜਾਇਜ਼ ਕਬਜ਼ਿਆਂ ਵਾਸਤੇ ਆ, ਨਾ ਕਿ ਇਹ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਨਹੀਂ ਕੋਈ ਇਹ ਕਾਰਵਾਈ?
ਨਹੀਂ, ਸਾਡੇ ਕੰਨੀਓ ਜਿਹੜੀ ਇਹ ਕਾਰਵਾਈ ਮਤਲਬ ਇਹ ਹੈ ਵੀ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹਦੇ ਮਤਲਬ ਉਹ ਛਡਾਇਆ ਗਿਆ ਹੈ।
ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਅੱਜ ਬਾਜੇਵਾਲਾ ਪਿੰਡ ਦੇ ਅੰਦਰ, ਇੱਕ ਸੈਕਿੰਡ ਰੁਕੋ, ਇਹਨੂੰ ਮੁੰਡੇ ਨੂੰ ਇਹਨੂੰ ਪਾਸੇ ਕਰੋ, ਇਹਨੂੰ ਪਾਸੇ ਕਰੋ।
ਚਲੋ।
ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਅਸੀਂ ਬਲਬੀਰ ਸਿੰਘ ਜਿਹੜਾ ਬਾਜੇਵਾਲਾ ਪਿੰਡ ਤੋਂ ਅਸੀਂ ਇੱਥੇ ਖੜੇ ਹਾਂ, ਜਿਹਨੇ ਜੋ ਸਾਨੂੰ ਸਿਵਲ ਐਡਮਿਨਿਸਟ੍ਰੇਸ਼ਨ ਤੋਂ ਜੋ ਪੁਲਿਸ ਮਦਦ ਵਾਸਤੇ ਜਿਹੜਾ ਸਾਨੂੰ ਰਿਕੁਐਸਟ ਮਿਲੀ ਸੀਗੀ, ਉਹਦੇ ਤਹਿਤ ਜਿਹੜਾ ਇਸ ਸ਼ਖਸ ਨੇ ਜਿਹੜਾ ਆਪਣਾ ਪਿੰਡ ਦੀ ਜਿਹੜੀ ਪੰਚਾਇਤੀ ਜ਼ਮੀਨ ਦੇ ਉੱਤੇ ਛੱਪੜ ਵਾਲੀ ਜਗ੍ਹਾ ਦੇ ਉੱਤੇ ਜਿਹੜਾ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਉਹਦੇ ਵਾਸਤੇ ਅਸੀਂ ਪਹੁੰਚੇ ਹਾਂ। ਜਿਹੜਾ ਅਸੀਂ ਕਬਜ਼ਾ ਜਿਹੜਾ ਉਹ ਤੁੜਵਾਇਆ ਹੈ। ਔਰ ਇਹਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਸੇ ਸ਼ਖਸ ਦੇ ਖਿਲਾਫ ਜਿਹੜੇ ਆ ਤਕਰੀਬਨ 13 ਜਿਹੜੇ ਆ NDPS ਦੇ ਪਰਚੇ ਜਿਹੜੇ ਦਰਜ ਨੇ, ਉਹਦੇ ਤਹਿਤ ਵੀ ਜਿਹੜਾ ਇਹ ਇੱਕ ਸੁਨੇਹਾ ਹੈ ਪਬਲਿਕ ਨੂੰ ਕਿ ਇਹਨਾਂ ਜਿਹੜੀਆਂ ਕਾਰਵਾਈਆਂ ਤੋਂ ਕਾਈਂਡਲੀ ਅਰਜ਼ ਵੀ ਹੈ ਸਾਡੀ ਕਿ ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਔਰ ਐਵਰੀਥਿੰਗ ਜਿਹੜੀਆਂ ਮੁਹਿੰਮਾਂ ਚੱਲ ਰਹੀਆਂ ਨੇ, ਉਹਦੇ ਤਹਿਤ ਅਸੀਂ ਵਚਨਬੱਧ ਹਾਂ। ਔਰ ਇਹ ਜਿਹੜਾ ਸਾਰਾ ਜਿਹੜਾ ਵੀ ਕੋਈ ਮੇਨ ਸਟ੍ਰੀਮ ਤੋਂ ਪਰੇ ਹੈ, ਜੇ ਕੋਈ ਐਡਿਕਟਡ ਵੀ ਹੈਗਾ, ਉਹਨੂੰ ਵੀ ਅਸੀਂ ਵਚਨਬੱਧ ਹਾਂ ਉਹਨੂੰ ਡੀ ਐਡਿਕਸ਼ਨ ਕਰਾਉਣ ਦੇ, ਚਾਹੇ ਅਸੀਂ ਸੈਂਟਰ 'ਚ ਲੈ ਕੇ ਜਾਈਏ। ਔਰ ਸਾਰਾ ਜਿਹੜਾ ਗਵਰਨਮੈਂਟ ਜਿਹੜੀ ਉਹਨਾਂ ਦੀ ਮਦਦ ਕਰ ਰਹੀ ਹੈ, ਤੇ ਕਾਈਂਡਲੀ ਇਹਨਾਂ ਜਿਹੜੇ ਗਲਤ ਕੰਮਾਂ ਜਿਹੜੇ ਪਏ ਨੇ, ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ।